ਅੰਮ੍ਰਿਤਸਰ ਵਿਖੇ ਸਾਬਕਾ ਸੈਨਿਕ ਸਰਪੰਚੀ ਕਮੇਟੀ ਵੱਲੋਂ ਪੁੱਡਾ ਕਲੋਨੀ ਵਿਖੇ ਪ੍ਰਦਰਸ਼ਨ ਕਰਨ ਪਹੁੰਚੇ ਇਸ ਮੌਕੇ ਤੇ ਸਾਬਕਾ ਸੈਨਿਕ ਸਰਪੰਚੀ ਕਮੇਟੀ ਦੇ ਸੂਬਾ ਪ੍ਰਧਾਨ ਗੁਰਦੀਪ ਸਿੰਘ ਡਾਂਡਾ ਨੇ ਦੱਸਿਆ ਕਿ ਸਾਡਾ ਸਾਬਕਾ ਸੈਨਿਕ ਲਾਭ ਸਿੰਘ ਨੇ 2024 ਚ ਪੁੱਡਾ ਕਲੋਨੀ ਤੋਂ ਪਲਾਟ ਰਜਿਸਟਰੀ ਕਰਾਈ ਮਾਲਕ ਨੇ ਉਹਨਾਂ ਨੂੰ ਐਨਓਸੀ ਦਿੱਤੀ ਇੱਕ ਕੱਚੀ ਤੇ ਇੱਕ ਪੱਕੀ ਐਨਓਸੀ ਦੇ ਨੰਬਰ ਸੇਮ ਦਿੱਤੇ ਗਏ ਐਨਓਸੀ ਤੇ ਜਿਹੜੇ ਅਫਸਰ ਦੇ ਸਾਈਨ ਸੀ ਉਹ ਅਫਸਰ ਆਪਣਾ ਪੱਕੀ ਐਨਓਸੀ ਵਾਲੇ ਸਾਈਨ ਨੂੰ ਮਨਜ਼ੂਰ ਨਹੀਂ ਕਰ ਰਿਹਾ ਇਸ ਮੌਕੇ ਤੇ ਸਾਬਕਾ ਸੈਨਿਕ ਸਰਪਸਾਦੀ ਕਮੇਟੀ ਦੇ ਵੱਲੋਂ ਚੇਤਾਵਨੀ ਦਿੱਤੇ ਹੋਏ ਆਖਿਆ ਕਿ ਜੇਕਰ ਸਾਡਾ ਮਸਲਾ ਹੱਲ ਨਾ ਕੀਤਾ ਤਾਂ ਵਾਲਾ ਦਿਨਾਂ ਦੇ ਵਿੱਚ ਤੇ ਖਾਸ ਸੰਘਰਸ਼ ਕੀਤਾ ਜਾਵੇਗਾ ਮੇਰਾ ਨਾਮ ਲਾਭ ਸਿੰਘ ਪਿੰਡ ਮਾਨਾ ਵਾਲਾ ਤਹਿਸੀਲ ਜਨਾਲਾ ਅਮਰਸਰ ਦਾ ਰਹਿਣ ਵਾਲਾ ਹਾਂ ਮੈਂ 7 ਜਨਵਰੀ ਨੂੰ ਇੱਥੇ ਪੁੱਡਾ ਏਡੀਏ ਅਮਰਸਰ ਡਿਵੈਲਪਮੈਂਟ ਅਥਾਰਟੀ ਦੇ ਵਿੱਚ ਆਪਣੀ ਫਾਈਲ ਬਿਲਡਿੰਗ ਪਲਾਨ ਦੀ 7 ਜਨਵਰੀ ਨੂੰ ਅਪਲਾਈ ਕੀਤੀ ਹੈ ਤੇ ਉਹਦੇ ਵਿੱਚ ਇਹ ਮੈਨੂ ਇੱਕ ਪ੍ਰੋਵੀਜ਼ਨਲ ਐਲਾਨੀ ਸੀ ਜਾਰੀ ਹੋਈ ਸੀ ਤੇ ਦੂਜੀ ਇੱਕ ਪੱਕੀ ਉਹਨਾਂ ਦਾ ਨੰਬਰ ਸੇਮ ਜਿਹੜਾ ਜਾਰੀ ਹੋਇਆ ਤੇ ਉਹ ਇਹ ਪੁੱਡਾ ਦੇ ਵਿੱਚ ਮੈਂ ਬਹੁਤ ਵਾਰ ਪਤਾ ਨਹੀਂ 40 50 ਚੱਕਰ ਲਾ ਚੁੱਕਾ ਕੋਈ ਸੁਣਵਾਈ ਨਹੀਂ ਸੀ ਕਰਦਾ ਪਿਆ ਤੇ ਅੱਜ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇੱਥੇ ਮੇਰੀ ਪ੍ਰੋਬਲਮ ਨੂੰ ਸਮਝਦੇ ਹੋਏ ਸਾਬਕਾ ਸੈਨਿਕ ਸਰਬਸਾਂਝੀ ਕਮੇਟੀ ਦੇ ਪ੍ਰਧਾਨ ਗੁਰਦੀਪ ਸਿੰਘ ਜੀ ਤੇ ਹੋਰ ਵੀ ਅਹੁਦੇਦਾਰ ਆਗੂ ਜ਼ਿਲ੍ਹਾ ਅਮਰਸਰ ਦੇ ਪ੍ਰਧਾਨ ਸਰਦਾਰ ਸੇਵਾ ਸਿੰਘ ਜੀ ਤੇ ਹੋਰ ਵੀ ਸਾਰੇ ਸਾਥੀ ਮੇਰੇ ਹੀ ਮੁਸ਼ਕਲ ਦੇ ਵਿੱਚ ਇੱਥੇ ਹਾਜ਼ਰ ਹੋਏ ਹਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਨੇ ਰਲ ਕੇ ਏਡੀਏ ਦੇ ਚੀਫ ਜਿਹੜੇ ਆਈਐਸ ਅਫਸਰ ਨਿਤੇਸ਼ ਕੁਮਾਰ ਜੈਨ ਜੀ ਦੇ ਪੇਸ਼ ਅਸੀਂ ਆਪਣਾ ਜਿਹੜਾ ਪ੍ਰੋਬਲਮ ਆ ਕੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਦੱਸ ਦੇਣ ਦਾ ਸਾਨੂੰ ਬੜਾ ਪੱਕਾ ਆਸ਼ਵਾਸਨ ਦਵਾਇਆ ਕਿ 10 ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਮਸਲਾ ਹੈ ਹੱਲ ਕਰਵਾਇਆ ਜਾਏਗਾ। ਇਹ ਪਲਾਟ ਲਿਆ ਸੀ ਕਿਹਦੇ ਕੋਲ ਲਿਆ ਸੀ ਕਿੱਥੇ ਦਫਤਰ ਸੀ ਕਿੱਥੇ ਤੁਸੀਂ ਅਪਲਾਈ ਕੀਤਾ ਸੀ। ਇਹ ਪਲਾਟ ਜਿਹੜਾ ਆ ਮੈਂ ਵੈਲਕਮ ਸਿਟੀ ਆਰਾਮ ਤੀਰਥ ਰੋਡ ਕਾਲੇ ਮੋੜ ਤੋਂ ਜਿਹੜਾ ਇੱਕ ਲਿੰਕ ਰੋਡ ਖੈਰਾਬਾਦ ਨੂੰ ਜਾਂਦਾ ਉਹਦੇ ਉੱਪਰ ਕ ਵੈਲਕਮ ਸਿਟੀ ਹੈ। ਉਹਨਾਂ ਦੇ ਜਿਹੜੇ ਕਲੋਨਾਈਜ਼ਰ ਹੈ ਉਹਨਾਂ ਦਾ ਨਾਮ ਹੈ ਜੀ ਮਨਮੀਤ ਸਿੰਘ son of ਗੁਰਪ੍ਰੀਤ ਸਿੰਘ, ਸੰਦੀਪ ਸਿੰਘ son of ਗੁਰਪ੍ਰੀਤ ਸਿੰਘ, ਸੰਦੀਪ ਸਿੰਘ son of ਗੁਰਪ੍ਰੀਤ ਸਿੰਘ। ਉਹਨਾਂ ਨੇ ਮੈਨੂੰ ਪ੍ਰੂਵਰ ਲੈਨੋਸੀ ਜਾਰੀ ਕੀਤੀ ਆ। ਉਹਦੇ ਬਿਹਾਵ ਦੇ ਉੱਪਰ ਮੈਂ ਆਪਣੀ ਰਿਸਟਰੀ ਕਰਵਾਈ ਆ, ਇੰਤਕਾਲ ਵਗੈਰਾ ਸਭ ਜਿਹੜੀ ਮੈਨੂੰ ਪੱਕੀ ਐਨੋਸੀ ਜਾਰੀ ਕੀਤੀ ਗਈ ਆ ਉਹਦਾ ਜਿਹੜਾ ਨੰਬਰ ਆ ਉਹ ਸੇਮ ਲੱਗਾ ਉਹਦੇ ਉੱਪਰ ਸਵਾਲੀਆ ਚਿੰਨ ਪੁੱਡਾ ਵਾਲਿਆਂ ਨੇ ਕੀਤਾ ਹੈ ਕਿ ਇਹ ਨੰਬਰ ਸੇਮ ਨਹੀਂ ਆਇਆ ਜੇ ਫਿਰ ਅਸੀਂ ਸਾਡੀ ਕਮੇਟੀ ਨੇ ਜਾ ਕੇ ਆਗੂਆਂ ਨੇ ਜਾ ਕੇ ਉਹਨਾਂ ਨੂੰ ਸਵਾਲ ਕੀਤਾ ਕਿ ਇਹ ਗਲਤੀ ਤਾਂ ਤੁਹਾਡੀ ਇੰਟਰਨਲ ਆ ਤੁਹਾਡੀ ਪੁੱਡਾ ਡਿਪਾਰਟਮੈਂਟ ਦੀ ਆ ਉਹ ਕਹਿੰਦੇ ਜੀ ਜੇ ਚਾਰਲ ਸਾਹਿਬ ਦੇ ਸਾਈਨ ਹੋਏ ਉਹਨਾਂ ਦੀ ਟਰਾਂਸਫਰ ਐਸਜੀਐਮ 2 ਅਮਰਸਰਚ ਲੱਗੇ ਹੋਏ ਨੇ ਉਹਨਾਂ ਨੂੰ ਅਸੀਂ ਇੱਕ ਲੈਟਰ ਜਾਰੀ ਕਰਾਂਗੇ ਜੇ ਉਹ ਸਾਈਨ ਜੱਸ ਕਹਿੰਦੇ ਨੇ ਤੇ ਤੁਹਾਡਾ ਵਿਦਿਨ ਮਤਲਬ 4 ਦਿਨ ਦੇ ਵਿੱਚ ਹੀ ਮਸਲਾ ਹੱਲ ਹੋ ਜਾਏਗਾ ਜੇਕਰ ਉਹਦੇ ਸਾਈਨ ਉਹ ਸਾਫ ਕਹਿ ਦਿੰਦੇ ਕਿ ਮੇਰੇ ਸਾਈਨ ਨਹੀਂ ਆ ਤੇ ਫਿਰ ਤੁਹਾਨੂੰ ਕੋਈ 2018 ਤੋਂ ਇੱਕ ਡਾਕੂਮੈਂਟ ਜਿਹੜਾ ਕਲੋਨਾਈਜ਼ਰ ਕੋਲ ਲੈ ਕੇ ਦਿਓ ਤਾਂ ਅਸੀਂ 10 ਦਿਨ ਦੇ ਅੰਦਰ ਅੰਦਰ ਤੁਹਾਡਾ ਮਸਲਾ ਹੱਲ ਕਰ ਦਿਆਂਗੇ ਤੇ ਮੈਨੂੰ ਆਪਣੀ ਕਮੇਟੀ ਦੇ ਪਰਮਾਨ ਹੈ ਮੇਰੇ ਵੱਡੇ ਸੀਨੀਅਰ ਆਗੂ ਸਾਰੇ ਮੇਰੀ ਮੁਸ਼ਕਲ ਦੇ ਵਿੱਚ ਹਾਜ਼ਰ ਹੋਏ ਨੇ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਮੇਰੀ ਇਸ ਮੁਸ਼ਕਲ ਨੂੰ ਅੱਗੇ ਜਦੋਂ ਰੱਖਿਆ ਤੇ ਜਿੱਥੇ ਮੈਂ 7 ਮਹੀਨੇ ਤੇ ਚੱਕਰ ਲਾ ਰਿਹਾ ਸੀ ਉੱਥੇ ਹੁਣ ਮੈਨੂੰ ਉਹਨਾਂ ਨੇ 10 ਦਿਨਾਂ ਦਾ ਟਾਈਮ ਦੇ ਦਿੱਤਾ ਕਿ 10 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ ਇਸ ਕਰਕੇ ਚੈਨਲ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਸਰਬਸਾਂਝੀ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਤੇ ਇਸ ਸਾਰੀ ਪ੍ਰਕਿਰਿਆ ਨੂੰ ਜਿਹੜਾ ਕੀਤਾ ਅਸੀਂ ਇੱਥੇ ਮੁਕੰਮਲ ਤੌਰ ਤੇ ਆਸਵਾਸਨ ਹੋਇਆ ਕਿ ਮੇਰਾ ਕੰਮ ਜ਼ਰੂਰ ਹੋਵੇਗਾ ਬਹੁਤ ਬਹੁਤ ਧੰਨਵਾਦ ਸੁਬੇਦਾਰ ਸੇਵਾ ਸਿੰਘ ਸਾਹਿਬ ਕਾ ਸੈਨਿਕ ਸਰਪੰਚੀ ਕਮੇਟੀ ਪੰਜਾਬ ਸਰਪ੍ਰਸ ਵੀਰੋ ਇਹ ਜਿਹੜਾ ਮਸਲਾ ਲਾਭ ਸਿੰਘ ਸਾਹਿਬ ਸੀ ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਲਾਭ ਸਿੰਘ ਦੇ ਨਾਲ ਏਡੀਏ ਸਾਹਿਬ ਦੇ ਕੋਲੇ ਆਏ ਸੀ ਉਹਨਾਂ ਨੇ ਸਾਨੂੰ ਇਹਦੇ ਬਾਰੇ ਥੋੜਾ ਜਿਹਾ ਲਮਕਾਜ ਛੜਿਆ ਪਹਿਲਾਂ 7 ਦਿਨ ਦਾ ਸਮਾਂ ਮੰਗਿਆ ਫਿਰ 4 ਦਿਨ ਦਾ ਸਮਾਂ ਮੰਗਿਆ ਪੀ ਅਸੀਂ ਸਾਰੀਆਂ ਫੇਲਾਂ ਚੈੱਕ ਕਰਕੇ ਉਹਦੇ ਤੋਂ ਲੱਭਾਂਗੇ ਲੇਕਿਨ ਮਸਲਾ ਕੋਈ ਸ੍ਰੀ ਨਹੀਂ ਚਾੜਿਆ ਤੋਂ ਉਹਦੇ ਬਹਿਤੇ ਅਸੀਂ ਅੱਜ ਆਪਣੀ ਸਾਫ ਕਾ ਸਰਪੰਚ ਜੀ ਕਮੇਟੀ ਦੀ ਜਿਹੜੀ ਅੰਮ੍ਰਿਤਸਰ ਟੀਮ ਹੀ ਉਹ ਸਾਰੀ ਇਕੱਠੀ ਕੀਤੀ ਹੈ ਔਰ ਉਹ ਅਸੀਂ ਆਏ ਪੁਰਾ ਡਫਤਰ ਇਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਔਰ ਚੇਅਰਮੈਨ ਸਾਹਿਬ ਵੀ ਆਏ ਆ ਬਾਕੀ ਜੈਨ ਸਾਹਿਬ ਨਾਲ ਬੜੇ ਵਧੀਆ ਤਰੀਕੇ ਨਾਲ ਤਕਰੀਬਨ ਅੱਧਾ ਪੌਣਾ ਘੰਟਾ ਗੱਲ ਚ ਬਾਤ ਚੱਲੀ ਆ ਸਾਰੇ ਜਿਹੜੇ ਸਾਡੇ ਸਵਾਲ ਹੀ ਅਹੀਂ ਰੱਖੇ ਆ ਉਹਨਾਂ ਦੇ ਜਿਹੜੇ ਜਵਾਬ ਹੀ ਉਹ ਵੀ ਉਹਨਾਂ ਨੂੰ ਅਹੀਂ ਦਿੱਤੇ ਆ ਸੋ ਇਹ ਸਾਰਾ ਮਸਲਾ ਉਹਨਾਂ ਨੇ ਕਿਹਾ ਵੀ ਵਿਦਨ 10 ਦਿਨ ਦੇ ਵਿੱਚ ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ ਬਾਕੀ ਮੇ ਆ ਵੀ ਸਾਡੇ ਜਿਹੜੇ ਵੀਰ ਆਏ ਆ ਜਿਹੜੇ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਇੱਕ ਛੋਟ ਨੋਟ ਇੱਕ ਮੈਸੇਜ ਦੇ ਉੱਤੇ ਆਏ ਆ ਕਿਸੇ ਨੂੰ ਮੋਬਾਈਲ ਟੈਲੀਫੋਨੀ ਕੀਤਾ ਇਹ ਸਾਰੇ ਵੀਰ ਬੜੇ ਮਤਲਬ ਇੱਕ ਹੀ ਸੱਦੇ ਦੇ ਉੱਤੇ ਆਏ ਬਾਕੀ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇੰਨੀ ਗਰਮੀ ਦੇ ਵਿੱਚ ਔਰ ਸਾਡੀ ਕਵਰੇਜ ਕੀਤੀ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਬਕਾ ਸੈਨਿਕ ਸਰਪੰਚ ਜੀ ਕਮੇਟੀ ਪੰਜਾਬ ਮੈਂ ਸੁਭਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ ਵੀਰ ਜੀ ਅਸੀਂ ਅੱਜ ਪੁੱਡਾ ਦਫ਼ਤਰ ਆਏ ਸੀ ਸਾਡਾ ਵੀਰ ਇੱਕ ਲਾਭ ਸਿੰਘ ਹੈ ਸਾਡੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਉਹਨਾਂ ਨੇ 2024 ਦਸੰਬਰ ਦੇ ਵਿੱਚ ਇੱਕ ਰਜਿਸਟਰੀ ਕਰਾਈ ਸੀ ਆਪਣੀ ਪਲਾਟ ਦੀ ਤੇ ਜਿਹੜੇ ਮਾਲਕ ਨੇ ਉਹਨਾਂ ਨੂੰ ਐਨਓਸੀ ਦਿੱਤੀ ਹੈ ਇੱਕ ਕੱਚੀ ਤੇ ਇੱਕ ਪੱਕੀ ਉਹਨਾਂ ਦਾ ਨੰਬਰ ਸੇਮ ਆ ਤੇ ਜਿਹੜੇ ਅਫਸਰ ਦੇ ਸਾਈਨ ਆ ਉਹ ਅਫਸਰ ਆਪਣਾ ਪੱਕੀ ਐਨਓਸੀ ਵਾਲੇ ਸਾਈਨ ਨੂੰ ਮਨਜ਼ੂਰ ਨਹੀਂ ਕਰ ਰਿਹਾ ਇਹ ਮੇਰੇ ਸਾਈਨ ਆ ਤੇ ਪੁੱਡਾ ਦਫ਼ਤਰ ਦੇ ਵਿੱਚ ਕਾਫੀ ਦਿਨਾਂ ਤੋਂ ਵੀ ਰਹਾ ਰਿਆ ਸੀ ਇਨਕੁਆਰੀਆਂ ਵੀ ਹੋਈਆਂ ਨੇ ਉਹਦਾ ਰਿਕਾਰਡ ਹੀ ਕੋਈ ਨਹੀਂ ਪੁੱਟਾ ਦਫਤਰ ਦੇ ਵਿੱਚ ਹੋ ਗਿਆ ਪਹਿਲੋ ਤੇ ਇੱਕ ਵੱਡਾ ਦਫਤਰ ਦੇ ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੱਲ ਬੰਦਾ ਆ ਕਿ ਤੁਹਾਨੂੰ 6 ਮਹੀਨੇ ਤੋਂ ਇਹ ਵੀਰ ਨੇ ਇੱਕ ਡਾਕੂਮੈਂਟ ਦਿੱਤਾ ਕਿ ਇਹ ਤੁਹਾਡੇ ਦਫਤਰ ਤੋਂ ਇਸ਼ੂ ਹੋਇਆ ਜੀ ਉਹ ਤੁਹਾਡੇ ਦਫਤਰ ਦਾ ਨਹੀਂ ਸੀ ਤੇ ਤੁਸੀਂ ਉਹਦੀ ਇਨਕੁਆਰੀ ਕਿਉਂ ਨਹੀਂ ਕੀਤੀ ਵੀ ਡੁਪਲੀਕੇਟ ਦਫਤਰ ਤੇ ਲੈਟਰ ਕਿਦਾਂ ਵਰਤੇ ਜਾਂਦੇ ਨੇ ਪੁਡਾ ਪ੍ਰਸ਼ਾਸਨ ਤੇ ਇੱਕ ਸਵਾਲੀਆ ਚਿੰਨ ਹੈ ਕਿ ਇਹਨਾਂ ਵੱਲੋਂ ਕਿਸੇ ਵੀ ਵੱਲੋਂ ਡੁਪਲੀਕੇਟ ਲੈਟਰ ਇਸ਼ੂ ਹੋਇਆ ਆ ਉੱਤੇ ਇਹਨਾਂ ਨੂੰ ਬੰਦੀ ਕਾਰਵਾਈ ਕਰਨੀ ਚਾਹੀਦੀ ਸੀ ਪਰ ਅੱਜ ਅਸੀਂ ਜਿਹੜੇ ਮਸਲੇ ਦੀ ਅਸੀਂ ਸਾਰੇ ਵੀਰ ਇਕੱਠੇ ਹੋ ਕੇ ਆਏ ਸੀ ਉਹ ਮਸਲੇ ਦੀ ਸਾਰੀ ਗੱਲਬਾਤ ਅਸੀਂ ਚੀਬ ਸਾਹਿਬ ਨਾਲ ਕੀਤੀ ਆ ਤੇ ਚੀਬ ਸਾਹਿਬ ਨੇ ਸਾਨੂੰ ਅश्वਸਨ ਦਿਵਾਇਆ ਹੈ ਕਿ ਅਸੀਂ ਜੇ ਵੀਰ 2018 ਤੋਂ ਪਹਿਲੋ ਬੰਦ ਦੇ ਡਾਕੂਮੈਂਟ ਦੇ ਦਿੰਦਾ ਤੇ ਅਸੀਂ 10 ਦਿਨਾਂ ਦੇ ਵਿੱਚ ਵਿੱਚ ਸਾਰੀ ਹੀ ਕਾਰਵਾਈ ਕਰਕੇ ਇਹਦੇ ਹੱਥ 'ਚ ਦੇ ਦਾਂਗੇ ਦੂਸਰਾ ਉਹਨਾਂ ਨੇ ਇਹ ਵੀ ਅਸਵਾਸਨ ਦਵਾਇਆ ਆ ਕਿ ਇਸ ਤੋਂ ਬਾਅਦ ਜਿਸ ਵੀ ਇਨਸਾਨ ਨੇ ਉਹ ਲੈਟਰ ਇਸ਼ੂ ਕੀਤਾ ਆ ਉਸ ਤੇ ਬੰਦੀ ਕਾਰਵਾਈ ਜ਼ਰੂਰ ਕਰਾਈ ਜਾਏਗੀ ਇਹ ਸਾਨੂੰ ਉਹਨਾਂ ਨੇ ਦੋ ਅਸਵਾਸਨ ਦਵਾਏ ਆ ਤੇ ਸਾਨੂੰ ਆਸ ਵੀ ਹੈਗੀ ਆ ਕਿ ਪੁੱਡਾ ਪ੍ਰਸ਼ਾਸਨ ਇਹ ਚੀਪ ਸਾਹਿਬ ਜ਼ਰੂਰ ਇਹ ਪੂਰੀ ਕਰੇਨ ਕਾਰਨੋ ਕੀ ਬਾਕੀ ਜੇਕਰ ਹਾਂ ਇਨਾਂ ਨੇ 10 ਦਿਨ ਦਾ ਸਮਾਂ ਦਿੱਤਾ ਆ ਮੈਂ ਸਾਬਕਾ ਸੈਨਿਕ ਸਰਵ ਸੰਜੀ ਕਮੇਟੀ ਵੱਲੋਂ ਇਸ ਦਫ਼ਤਰ ਨੂੰ 15 ਦਿਨ ਦਿੰਨਾ ਆ ਅੱਜ ਤੋਂ 15 ਦਿਨ ਗਿਣ ਲਿਓ ਜੇਕਰ ਇਹਨਾਂ ਨੇ ਵੀਰ ਦਾ ਮਸਲਾ ਹੱਲ ਨਾ ਕੀਤਾ ਤਾਂ ਫੇਰ ਤੁਸੀਂ ਭਲੀ ਭਾਂਤੀ ਜਾਣਦੇ ਜੋ ਪੁਰਾਣੇ ਸਾਥੀ ਸਾਡੇ ਲੋਤੇ ਨੇ ਦੀ ਸਾਬਕਾ ਸੈਨਿਕ ਸਰਬਸਾਂਜੀ ਕਮੇਟੀ ਨੂੰ ਮਸਲੇ ਹੱਲ ਕਰਾਉਣੇ ਆਉਂਦੇ ਨੇ ਫੇਰ ਉਹਦੇ ਵਿੱਚ ਭਾਵੇਂ ਕੋਈ ਵੀ ਪੁੱਡਾ ਦਾ ਵੱਡਾ ਅਹੁਦੇਦਾਰ ਜਾਂ ਕੋਈ ਸਿਵਲ ਪ੍ਰਸ਼ਾਸਨ ਦਾ ਵੱਡਾ ਅਹੁਦੇਦਾਰ ਫਸਦਾ ਹੋਇਆ ਅਸੀਂ ਉੱਤੇ ਕਾਰਵਾਈ ਕਰਾ ਕੇ ਹੀ ਸਾਹ ਲੈਣਾ ਆ ਇੰਨਾ ਕਿ ਮੇਰੀ ਪੁੱਡਾ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਜਾਂ ਤੇ ਆਪਣੀ ਬੰਦੀ ਕਾਨੂੰਨੀ ਕਾਰਵਾਈ ਦੀ ਪ੍ਰਕਿਰਿਆ ਜਿਹੜੀ ਆ ਆਪ ਰੰਭ ਕਰ ਲਿਓ ਜੇ 15 ਦਿਨਾਂ ਬਾਅਦ ਸਾਨੂੰ ਇੱਥੇ ਆਉਣਾ ਪਿਆ ਤੇ ਫੇਰ ਅਸੀਂ ਕਿਸੇ ਦੀ ਨਹੀਂ ਮੰਨਣੀ Vinod Kumar, News Network. One of the premium and prestigious professional institutes providing a wide range of professional courses with 100% placement assistance. We are Sri Sai Group of Institutes.